Hoshiarpur ਵਿਖੇ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਅੱਜ ਲਗਾਇਆ ਗਿਆ ਪਹਿਲਾ ਖੂਨਦਾਨ ਕੈਂਪ।
ਕੀ ਨਾਮ ਹੈ ਭਾਜੀ?
ਆਪਣਾ ਕਰਨੈਲ ਸਿੰਘ ਲਵਲੀ ਜੀ।
ਅੱਜ ਬਲੱਡ ਬੈਂਕ ਇੱਥੇ ਤੁਸੀਂ ਮਜ਼ਦੂਰ ਦਿਵਸ ਮਨਾ ਰਹੇ ਹੋ ਖੂਨਦਾਨ ਕਰਕੇ, ਕੀ ਮਕਸਦ ਹੈ?
ਹਾਂਜੀ ਜੀ ਜੀ। ਅੱਜ ਮਜ਼ਦੂਰ ਦਿਵਸ ਦੇ ਸੰਬੰਧ 'ਚ ਇੱਕ ਮਈ ਨੂੰ ਬਾਬਾ ਸਾਹਿਬ ਟਾਈਗਰ ਫੋਰਸ ਸਿੰਘ ਅਮਨ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਵੱਖ-ਵੱਖ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਮਜ਼ਦੂਰ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਇੱਕ ਵਿਸ਼ਾਲ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ ਅਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਵੱਧ ਚੜ੍ਹ ਕੇ ਜਿਹੜੇ ਨੌਜਵਾਨ ਅੱਜ ਜਿਹੜਾ ਮਜ਼ਦੂਰ ਦਿਵਸ ਨੂੰ ਸੰਬੰਧ ਦੇ ਵਿੱਚ ਖੂਨਦਾਨ ਕਰ ਰਹੇ ਨੇ, ਕਿਉਂਕਿ ਦੁਨੀਆ ਭਰ ਦੇ ਜਿਹੜੀ ਅਰਥ ਵਿਵਸਥਾ, ਦੁਨੀਆ ਭਰ ਦੇ ਵਿੱਚ ਜੋ ਵੀ ਸਿਸਟਮ ਇਕਨੋਮੀ ਦਾ ਚੱਲਦਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਦਾ ਜਿਹੜਾ ਯੋਗਦਾਨ ਹੁੰਦਾ। ਔਰ ਅੱਜ ਦੇ ਦਿਨ ਮਜ਼ਦੂਰ ਦਿਵਸ ਦੇ ਦਿਨ ਦੇ ਵਿੱਚ ਅਸੀਂ ਇਹ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਮਜ਼ਦੂਰ ਦਿਨ ਰਾਤ ਇੱਕ ਕਰਕੇ ਲੋਕਾਂ ਦਾ ਢਿੱਡ ਭਰ ਰਿਹਾ ਤੇ ਮਜ਼ਦੂਰ ਜਿਹੜਾ ਦੇਸ਼ ਦੀ ਅਰਥ ਵਿਵਸਥਾ ਨੂੰ ਵੀ ਮਜ਼ਬੂਤ ਕਰ ਰਿਹਾ, ਉੱਥੇ ਹੀ ਸਰਕਾਰਾਂ ਨੂੰ ਵੀ ਚਾਹੀਦਾ ਵੀ ਮਜ਼ਦੂਰਾਂ ਦੇ ਲਈ ਵੀ ਇੱਕ ਅਲੱਗਾ ਕੋਟਾ ਜਿਹੜਾ ਮਜ਼ਦੂਰਾਂ ਦੇ ਲਈ ਅਲੱਗ ਫੰਡ ਦਾ ਜਿਹੜਾ ਆਯੋਜਨ ਕਰਨਾ ਚਾਹੀਦਾ, ਤਾਂ ਕਿ ਜਿਹੜੇ ਮਜ਼ਦੂਰ ਆ, ਲੋਕਾਂ ਦਾ ਤਾਂ ਢਿੱਡ ਭਰ ਰਹੇ ਆ ਮਜ਼ਦੂਰ, ਪਰ ਉਹਨਾਂ ਦੇ ਪਰਿਵਾਰਕ ਜਿਹੜੇ ਹਾਲਾਤ ਵਾ, ਉਹਨਾਂ ਦੀ ਜਿਹੜੀ ਸਿਸਟਮ ਆ ਅਰਥ ਵਿਵਸਥਾ ਦਾ, ਉਹ ਵੀ ਠੀਕ ਹੋ ਸਕੇ। ਤੇ ਅਸੀਂ ਅੱਜ ਦੇ ਦਿਨ ਬਾਕੀ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਆ ਕਿ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਵੱਧ ਤੋਂ ਵੱਧ ਇਹੋ ਜਿਹੇ ਜਿਹੜੇ ਜਾਗਰੂਕ ਕੈਂਪ ਜਿਹੜੇ ਲਗਾਉਣ, ਤਾਂ ਜੋ ਦੁਨੀਆ ਨੂੰ ਪਤਾ ਲੱਗ ਸਕੇ ਕਿ ਜਿਹੜੇ ਮਿਹਨਤਕਸ਼ ਲੋਕ ਆ, ਉਹਨਾਂ ਦੇ ਨਾਲ ਪੂਰੀ ਦੁਨੀਆ ਜਿਹੜੀ ਆ ਮੋਢੇ ਨਾਲ ਮੋਢਾ ਜੋੜ ਕੇ ਡਟ ਕੇ ਖੜੀ ਆ।
ਕਿੰਨਵਾਂ ਭਾਜੀ ਖੂਨਦਾਨ ਕੈਂਪ ਲਗਾ ਰਹੇ ਹੋ? ਪਹਿਲਾਂ ਪਹਿਲਾਂ ਵੀ ਇਸ ਤੋਂ ਪਹਿਲਾਂ ਲਾ ਚੁੱਕੇ ਹੋ?
ਇਹ ਕਿੰਨਵਾਂ? ਇਹ ਅੱਜ ਸ਼ੁਰੂਆਤ ਹੋਈ ਆ, ਪਹਿਲਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਔਰ ਇਸ ਖੂਨਦਾਨ ਕੈਂਪ ਵਿੱਚ ਬੜੀ ਵੱਡੀ ਪੱਧਰ ਦੇ ਉੱਤੇ ਸਹਿਯੋਗ ਮਿਲਿਆ। ਸ਼ਹਿਰ ਦੀਆਂ ਤੇ ਆਲੇ ਦੁਆਲੇ ਪਿੰਡਾਂ ਤੋਂ ਵੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਉਹ ਵੀ ਪਹੁੰਚੀਆਂ ਜੀ।
ਕਿੰਨਾ ਯੂਨਿਟ ਅੱਜ, ਮਤਲਬ ਕਿੰਨੇ ਕਿਲੋ?
ਅੱਜ ਯੂਨਿਟ ਪੰਜਾਹ ਤੋਂ ਪਲੱਸ ਜਿਹੜੇ ਯੂਨਿਟ ਆ ਬਲੱਡ ਦੇ ਉਹ ਹੋ ਰਹੇ ਆ, ਹੱਲੇ ਵੀ ਮਤਲਬ ਜਿਹੜੇ ਨੌਜਵਾਨ ਆ ਰਹੇ ਆ ਤੇ ਹੋ ਸਕਦਾ ਕਿ ਸੌ ਤੋਂ ਵੀ ਗਿਣਤੀ ਵੱਧ ਜਾਵੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋਗੇ ਜਿੱਦਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ?
ਲੋਕਾਂ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਦੇਖੋ, ਮਜ਼ਦੂਰ ਤੋਂ ਬਿਨਾਂ ਜਿਹੜਾ ਜੀਵਨ ਆ ਉਹ ਸੰਭਵ ਨਹੀਂ ਹੈਗਾ, ਮਜ਼ਦੂਰ ਤੋਂ ਬਿਨਾਂ ਅਰਥ ਵਿਵਸਥਾ ਸੰਭਵ ਨਹੀਂ ਹੈਗੀ, ਮਜ਼ਦੂਰ ਤੋਂ ਬਿਨਾਂ ਕਿਸਾਨੀ ਜਿਹੜੀ ਸੰਭਵ ਨਹੀਂ ਹੈਗੀ, ਮਜ਼ਦੂਰ ਤੋਂ ਬਿਨਾਂ ਫੈਕਟਰੀਆਂ ਦੇ ਵਿੱਚ ਜਿਹੜੇ ਕੰਮਕਾਰ ਹੋ ਰਹੇ ਆ ਉਹ ਵੀ ਸੰਭਵ ਨਹੀਂ ਹੈਗੇ। ਤਾਂ ਇਸ ਕਰਕੇ ਮਜ਼ਦੂਰਾਂ ਦੇ ਜਿਹੜੇ ਹੱਕ ਵਾ, ਉਹ ਮਾਰਨ ਦੀ ਬਜਾਏ ਮਜ਼ਦੂਰਾਂ ਨੂੰ ਪੂਰਾ ਹੱਕ ਮਿਲਣਾ ਚਾਹੀਦਾ। ਸਰਕਾਰਾਂ ਵੱਲੋਂ ਵੀ ਉਹਨਾਂ ਨੂੰ ਅਲੱਗ ਤੋਂ ਫੰਡ ਜਿਹੜੇ ਆ ਉਹ ਜਾਰੀ ਕਰਨੇ ਚਾਹੀਦੇ ਆ ਅਤੇ ਮਜ਼ਦੂਰਾਂ ਦੇ ਹੱਕ ਵਿੱਚ ਜਿੱਦਾਂ ਅੱਜ ਮਜ਼ਦੂਰ ਦਿਵਸ ਮਨਾਇਆ, ਇਹ ਸਰਕਾਰ ਵੱਲੋਂ ਵੀ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ ਜੀ।
ਜੈ ਭੀਮ। ਮੇਰਾ ਸਿੰਘ ਅਮਨਜੀਤ, ਚੇਅਰਮੈਨ ਬਾਬਾ ਟਾਈਗਰ ਫੋਰਸ। ਜੈ ਭੀਮ, ਜੈ ਭਾਰਤ। ਸੋ ਅੱਜ ਜਿੰਨੇ ਵੀ ਸੰਗਤਾਂ ਆਈਆਂ, ਜਿਹਨੇ ਬਲੱਡ ਦਿੱਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਜਿਹੜੀਆਂ ਵੀ ਜਥੇਬੰਦੀਆਂ ਆਈਆਂ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਰਿਣੀ ਉਹਨਾਂ ਦਾ, ਕਿਉਂਕਿ ਅੱਜ ਬੜਾ ਅਹ, ਜਿਹੜਾ ਸੀਗਾ ਸਾਡਾ ਇਹ ਖੂਨਦਾਨ ਕੈਂਪ ਇੱਕ ਬਹੁਤ ਹੀ, ਜਿਹਨੂੰ ਅਸੀਂ ਵਿਸ਼ਾਲ ਅਹ, ਸਿਰਫ ਲਿਖਿਆ ਸੀ ਪਹਿਲਾਂ, ਅੱਜ ਵਾਕਿਆ ਵਿਸ਼ਾਲਮਈ ਇਹ ਖੂਨਦਾਨ ਇਹ ਕੈਂਪ ਮੇਰੇ ਸੱਜਣਾ ਨਾਲ ਬਣਾਤਾ। ਧੰਨਵਾਦ ਜੀ।